ਇੱਕ ਨਾ ਇਹ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਸੀ ਸਵੇਰ ਦੀ ਇਹ ਬਖਸ਼ੀ ਵਾਰਤ ਚੌਂਕੀ ਹੈ ਜੀ ਉਹਦੇ ਵਿੱਚ ਤਮਾਕਾ ਹੋਇਆ ਸਾਡੇ ਇਹਨਾਂ ਮੌਕੇ ਤੇ ਜਾ ਕੇ ਦੇਖਿਆ ਗਿਆ ਹੈਗਾ ਦੇਖਿਆ ਗਿਆ ਮੇਰੇ ਨਾਲ ਐਸ ਐਚਓ ਤੇ ਫ੍ਰੈਂਸਿਕ ਦੀਆਂ ਟੀਮਾਂ ਮੌਕੇ ਤੇ ਗਈਆਂ ਉੱਥੇ ਜਾ ਕੇ ਹੀ ਜੋ ਇਨਵੈਸਟੀਗੇਸ਼ਨ ਕੀਤੀ ਉਹ ਹੁਣ ਤੱਕ ਸਾਨੂੰ ਐਓ ਜੀ ਕੋਈ ਵੀ ਸ਼ੱਕੀ ਜਾਂ ਬਲਾਸਟਾਈ ਚੀਜ਼ ਸਾਹਮਣੇ ਨਹੀਂ ਆਈ ਫੇਰ ਵੀ ਸਾਡੀ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਵਾਂ ਉਹ ਉੱਥੇ ਇਨਵੈਸਟੀਗੇਟ ਕਰਨੀਆਂ ਜੋ ਮੌਕੇ ਤੇ ਜੇ ਸਾਨੂੰ ਕੋਈ ਚੀਜ਼ ਮਿਲਦੀ ਹੈ ਤੇ ਉਸ ਤੇ ਬੰਦੀ ਕਾਰਵਾਈ ਕੀਤੀ ਜਾਏਗੀ हां जी, जी एक सोशल मीडिया ਤੇ ਕੋਈ ਗਰੁੱਪ ਹੈਗਾ ਜੀ ਬਾਗੀ ਕਰਕੇ ਉਹਨਾਂ ਦੀ ਜੋ سوشل میڈیا ਤੇ ਪੋਸਟ ਉਹ ਵਾਇਰਲ ਹੋ ਰਹੀ ਸੀ ਉਸ ਦੇ ਰਿਗਾਰਡਿੰਗ ਸਾਡੇ ਤੋਂ ਮੌਕੇ ਤੇ ਜਾ ਕੇ ਅਸੀਂ ਮੌਂਹਨਾ ਕੀਤਾ ਵਾ ਫ੍ਰੈਂਸਿਕ ਦੀਆਂ ਟੀਮਾਂ ਗਈਆਂ ਸਾਡੇ ਨਾਲ ਉਹ ਜਿਹੇ ਵੀ ਉੱਥੇ ਫ੍ਰੈਂਸਿਕ ਦੀਆਂ ਜੋ ਟੀਮਾਂ ਗਈਆਂ ਉਹ ਜੋ ਮੌਕੇ ਤੇ ਜਾ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਅਗੇ ਬੰਦੀ ਕਾਰਵਾਈ ਕੀਤੀ ਜਾਏਗੀ ਇਹ ਚੌਂਕੀ ਦੋ ਹਫ਼ਤੇ ਤੋਂ ਬੰਦ ਹੈ ਜੀ ਹਾਂ ਜੀ ਨੁਕਸਾਨ ਸਾਨੂੰ ਉੱਥੇ ਇਸ ਟਾਈਮ ਕੋਈ ਜਾਨੀ ਨੁਕਸਾਨ ਨਹੀਂ ਕੋਈ ਵੀ ਇਹੋ ਜੀ ਬਲਾਸਟ ਵਾਲੀ ਵੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਹੁਣ ਤੱਕ ਜੀ ਆਪਣਾ ਮੇਰਾ ਨਾਮ ਰੇਜ ਕੁਮਰ ਸਿੰਘ ਨੰਬਰ ਦਾ ਪਿੰਡ ਖੜਾ ਕੋਟਲੀ ਬਾਪੂ ਜੀ ਕੀ ਸੁਣਿਆ ਸੀ ਤੁਸੀਂ ਡਰਾਮੇ ਸੁਣਿਆ ਜੀ ਹਾਂ ਤੇ ਡਰਾਮ ਹੋਇਆ ਇਸ ਤਰ੍ਹਾਂ ਤੇ ਕੇ ਨੇ ਕਹਤਾ ਘਰ ਦੇ ਜੀ ਨੇ ਭੇਸਤ ਭਾਈ ਚੱਲਿਆ ਕੇ ਨੇ ਕਹਤਾ ਵੀ ਟਰੱਕ ਦਾ ਟਾਇਰ ਪਾਟਾ ਵਾ ਐ ਜੀ ਦਾ ਦੇਖ ਪਤਾ ਨਹੀਂ ਸਰ ਇਹ ਫਾਰਮ ਹਾਊਸ ਹੈ ਸਾਡਾ ਬਾੜ ਪੈ ਇੰਨੀ ਕਿਨਾ ਅੱਗੇ ਗਏ ਨਾ ਅੱਗੇ ਕੀ ਲੱਗਦਾ ਸੀ ਆਪਣੀ ਆਵਾਜ਼ ਕਿੱਦਾਂ ਦੀ ਪਟਾਕਿਆਂ ਵਰਗੀ ਆਵਾਜ਼ ਜਿੱਤਾ ਟਾਇਰ ਪਾਟਾਂ ਦਾ ਗੱਡੀ ਦਾ ਇਸ ਤਰ੍ਹਾਂ ਤਰ੍ਹਾਂ ਬਹੁਤ ਤੇਜ਼ ਆਵਾਜ਼ ਸੀ ਹਾਂਜੀ ਹਾਂਜੀ ਡਰਾਮ ਹੋਇਆ ਇਸ ਤਰ੍ਹਾਂ ਸੇਰੇ ਕੀ ਪਤਾ ਲੱਗਾ ਸੇਰੇ ਵੀ ਨਹੀਂ ਸੁਣਿਆ ਹੁਣ ਸੁਣਿਆ ਬੈਂਕ ਚ ਪਤਾ ਲੱਗਾ ਕੀ ਪਤਾ ਲੱਗਾ ਇਹ ਹੁਣ ਪਤਾ ਲੱਗਾ ਵੀ ਆਪਣੇ ਇੱਥੇ ਫਾਟਲੇਆੜਾ ਗ੍ਰਨੇਡਾ ਚੱਲਿਆ ਵਾ ਇੱਥੇ ਪੁਲਿਸ ਪਲੂਸ ਵੀ ਆਈ ਸੀ ਉਹ ਵੀ ਨਹੀਂ ਆ ਤੇ ਵੇਖੀ ਪੁਲਿਸ ਆਈ ਵੀ ਨਹੀਂ ਵੇਖੀ ਅੰਦੇ ਆਈ ਬੜੀ ਤਰ੍ਹਾਂ ਦੀ ਪੁਲਿਸ ਆਈ ਚੈੱਕ ਕੀਤਾ ਉਹਨਾਂ ਵੀ ਕੀ ਬਲਰਾਤ ਆਵਾਜ਼ ਸੁਣੀ ਹੈ ਤੁਸੀਂ ਹਾਂਜੀ ਹਾਂਜੀ ਆਵਾਜ਼ ਸੁਣੀ ਠੀਕ ਆ ਪਾਪਾ ਜੀ